ਲਓ ਵੀ ਮਿੱਤਰੋ, ਅੱਜ ਦੀ ਇਹ ਵੀਡੀਓ ਉਹਨਾਂ ਭਰਾਵਾਂ ਲਈ ਆ ਜਿਹੜੇ ਨਰ ਦੀ ਸਵਾਰੀ ਭਾਲਦੇ ਆ, ਭਾਲਦੇ ਵੀ ਚਿੱਟਾ ਤੇ ਰੇਟ ਵੀ ਘੱਟ ਲਾਉਣਾ। ਮੰਨ ਲਓ ਮਿੱਤਰੋ, ਸਾਰੀਆਂ ਕਮੀਆਂ ਪੇਸ਼ੀਆਂ ਦੂਰ ਕਰ ਦੂਗਾ ਵੀਡੀਓ। ਪੂਰਾ ਨੁਕਰਾ ਵਛੇਰਾ, ਚਾਹੇ ਤਾਂ ਘੋੜੀਆਂ ਭਰਾਈ ਚੱਲੋ, ਚਾਹੇ ਸਵਾਰੀ ਕਰੀ ਚੱਲੋ। ਮੰਨ ਲਓ ਜਾਇਜ਼ ਰੇਟ ਦਾ, ਬਰਾਤਾਂ ਬੱਗੀਆਂ ਦਾ ਪਾਸ ਆ। ਸੋ ਜਿਹੜੇ ਭਰਾਵਾਂ ਨੇ ਬਰਾਤਾਂ ਬੱਗੀਆਂ ਲਈ ਲੈਣਾ, ਉਹ ਵੀ ਦੇਖ ਸਕਦਾ। ਹੱਡ ਪੈਰ ਬਹੁਤ ਖੁੱਲਾ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ। ਹਾਂ ਦੋਸਤੋ, ਅੱਜ ਸਾਮੀ ਵੀਡੀਓ ਪਾਉਣ ਲੱਗੇ ਆ ਤੁਹਾਡੇ ਲਈ ਨੁਕਰੇ ਘੋੜੇ ਦੀ। ਪੰਜ ਸਾਲ ਦਾ ਘੋੜਾ ਜੀ ਨੁਕਰਾ, ਥੋੜੇ ਬਹੁਤੇ ਸਪੌਟ ਹੈਗੇ। ਮਾਲਕਾਂ ਨੇ ਸਮੁੰਦਰ ਵਾਲੇ ਖਾਨਦਾਨ 'ਚ ਦੱਸਿਆ, ਆਪਾਂ ਅਨਨੋਨ ਮੰਨ ਕੇ ਵੀਡੀਓ 'ਚ ਹੀ ਬੋਲਤਾ ਵੀ ਇਹ ਲੈਣ ਦਾ ਕੋਈ ਨਹੀਂ ਮੰਨ ਕੇ ਦੇਣਾ, ਕਿਉਂਕਿ ਆਪਾਂ ਰੇਟ ਹੀ ਬਹੁਤ ਸਸਤੇ 'ਚ ਦੇ ਰਹੇ ਹਾਂ, ਤਾਂ ਕੀ ਲੈਣ ਹਨਾ ਕਹਿ ਦਈਏ ਆਪਾਂ ਲੈਣ ਬਾਰੇ। ਬਾਕੀ ਜੇ ਵੀਡੀਓ ਪਸੰਦ ਆਈ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਪਹੁੰਚੇ। ਕਈ ਭਰਾਵਾਂ ਦੇ ਫੋਨ ਆਉਂਦੇ ਹੁੰਦੇ, ਬਾਈ ਅਸੀਂ ਬਰਾਤਾਂ ਬੱਗੀਆਂ ਵਾਸਤੇ ਲੈਣਾ, ਬਰਾਤਾਂ ਦਾ ਵੀ ਪਾਸ ਆ, ਸਵਾਰੀ ਦਾ ਵੀ ਪਾਸ ਆ, ਬੱਗੀ ਦਾ ਵੀ ਪਾਸ ਆ। ਨੰਬਰ ਦੋ ਤੇ ਜਿਵੇਂ ਮੀਟਿੰਗ ਵੀ ਕਰਦਾ, ਆਪਾਂ ਇੱਕ ਦੋ ਘੋੜੀਆਂ ਆਪਦੀਆਂ ਇਹ ਤੋਂ ਭਰਾਈਆਂ ਵੀ ਆ ਘਰੇ ਫਾਰਮ 'ਚ, ਕਿਉਂਕਿ ਗਰਦਨ ਹੱਡ ਪੈਰ ਬਹੁਤ ਮਜ਼ਬੂਤ ਆ। ਜਿਹੜੀ ਘੋੜੀ ਬਰੀਕੀ ਵਾਲੀ, ਹੱਡ ਪੈਰ ਮਜ਼ਬੂਤ ਕਰਕੇ ਰਿਜ਼ਲਟ ਵੀ ਸੋਹਣਾ ਦਊ। ਬਾਕੀ ਚੈਨਲ ਸਬਸਕ੍ਰਾਈਬ ਕਰ ਲਓ ਜੇ ਤੁਸੀਂ ਵੀ ਜਾਇਜ਼ ਮੁੱਲ 'ਚ ਥੋੜ੍ਹੇ ਪੈਸੇ ਲਾ ਕੇ ਚੰਗਾ ਬੱਚਾ ਭਾਲਦੇ ਆ ਤਾਂ ਆਪਣੇ ਚੈਨਲ 'ਤੇ ਤੁਹਾਨੂੰ ਮਿਲ ਜਾਣ। ਡੇਲੀ ਇੱਕ ਜਾਂ ਦੋ ਵੀਡੀਓ ਸੇਲ ਵਾਲੇ ਜਾਨਵਰਾਂ ਦੀ ਆਉਂਦੀਆਂ, ਤੇ ਫਾਰਮ ਦਾ ਐਡਰੈਸ ਵੀ ਤੁਹਾਨੂੰ ਪਤਾ ਹੀ, ਹਰ ਵਕਤ ਵੀਹ ਤੋਂ ਪੈਂਤੀ ਜਾਨਵਰ ਆਪਣੇ ਕੋਲ ਖੜੇ ਹੁੰਦੇ ਆ। ਤੇ ਮਿੱਤਰੋ, ਆਜੋ ਵੱਧਦੇ ਹਾਂ ਵੀਡੀਓ ਵੱਲ। ਪਹਿਲਾਂ ਤਾਂ ਬੱਚੇ ਦੀ ਡਿਟੇਲ ਦਿੰਦੇ ਆ। ਪੰਜ ਸਾਲ ਦਾ ਦੋਸਤੋ ਨੁਕਰਾ ਘੋੜਾ, ਬਾਲ ਭੌਰੀਆਂ ਵੱਲੋਂ ਜਮਾਂ ਸਾਫ ਆ, ਸੱਠ ਇੰਚ ਹਾਈਟ ਆ, ਹੱਡ ਗੋਡਾ ਬਹੁਤ ਮਜ਼ਬੂਤ ਆ, ਕੰਨਾਂ ਦਾ ਵੀ ਸੁਨੱਖਾ ਤੇ ਹੱਥਾਂ ਪੈਰਾਂ ਦਾ ਵੀ ਸਾਫ ਆ। ਮੇਨ ਗੱਲ ਆ ਗਈ ਸਵਾਰੀ ਲਈ। ਮੈਨੂੰ ਕਈ ਭਰਾਵਾਂ ਦੇ ਫੋਨ ਆਉਂਦੇ ਹੁੰਦੇ, ਬਾਈ ਆਪਾਂ ਨਰ ਲੈਣਾ ਸਵਾਰੀ ਵਾਸਤੇ, ਕਿਉਂਕਿ ਨਰ ਦੀ ਸਵਾਰੀ ਪੂਰੀ ਟੌਪ ਦੀ ਮੰਨੀ ਗਈ ਹੈ, ਮੜਕ ਨਾਲ ਤੁਰਨਾ। ਜਿਹੜੇ ਭਰਾਵਾਂ ਨੇ ਸੌਂਕੀ ਭਲਵਾਨੀ ਗੇੜਾ ਦੇਣਾ ਹੁੰਦਾ, ਕੋਈ ਬਰੀਡਿੰਗ ਤਾਂ ਕੋਈ ਮਤਲਬ ਨਹੀਂ, ਤਾਂ ਅਗਲਾ ਕਹਿ ਦਿੰਦਾ ਬਾਈ ਆਪਾਂ ਨਰ ਰੱਖੀਏ ਹਨਾ, ਕਿਉਂਕਿ ਨਰ ਨੇ ਰੋਹਬ ਨਾਲ ਤੁਰਨਾ, ਸਵਾਰੀ ਦਾ ਸਵਾਦ ਲਿਆ ਦਿੰਦਾ। ਆਪਾਂ ਕਲਿੱਪਾਂ ਵੀ ਲਾਵਾਂਗੇ ਸਵਾਰੀ ਵਾਲਿਆਂ, ਤੁਸੀਂ ਚੈੱਕ ਕਰਿਓ। ਤੇ ਪਰ ਕਈ ਵਾਰ ਰੇਟ ਵੱਧ ਜਾਂਦਾ ਘੋੜੇ ਦਾ। ਤਾਂ ਮਿੱਤਰੋ, ਘੋੜਾ ਵੀ ਨੁਕਰਾ ਲਿਆ ਤਾ, ਰੂੰ ਤੇ ਆਪਾਂ ਕਹਦੇ ਨਰਮੇ ਦੀ ਫੁੱਟ ਵਰਗਾ ਜਮਾਂ ਚਿੱਟਾ ਤੇ ਪਲਿਆ ਵੀ ਸੋਹਣਾ, ਹੱਡਾਂ ਪੈਰਾਂ ਦੀ ਸਾਫ ਆ, ਬਾਲ ਭੁਰੀਆਂ ਤੋਂ ਕਿਸੇ ਪਾਸੋਂ ਕੋਈ ਉਹ ਡਿਫੈਕਟ ਨਹੀਂ। ਬਾਕੀ ਰੇਟ ਜਾਇਜ਼ ਆ। ਬਾਕੀ ਸਵਾਰੀ ਕਰਕੇ ਆ ਕੇ ਦੇਖਿਓ, ਸਵਾਦ ਨਾ ਆਇਆ ਫਿਰ ਕਹੋ। ਨੰਬਰ ਉੱਪਰ ਵੀਡੀਓ ਚੱਲ ਪਏ, ਸੰਪਰਕ ਕਰ ਲਿਓ। ਧੰਨਵਾਦ।